ਸੁੱਚਾ ਸਿੰਘ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਅੱਜ ਦੀ ਗੁਰਮਤਿ ਸੰਗੀਤ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਸੰਗੀਤ ਦੀ ਅੱਜ ਦੀ ਕਲਾਸ ਵਿੱਚ ਆਪਾਂ ਭੈਰੋਂ ਰਾਗ ਦੇ ਅੰਦਰ ਦਰਜ ਸ਼ਬਦ ਭੈਰੋਂ ਮਹਿਲਾ ਪੰਜਵਾਂ, ਊਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੈ ਜਾਂ ਐਸੇ ਬੁਝੀਆ, ਇਹ ਸ਼ਬਦ ਆਪਾਂ ਕੀਰਤਨ ਰੂਪ ਦੇ ਵਿੱਚ ਗਾਇਨ ਕਰਨ ਜਾ ਰਹੇ ਹਾਂ। ਇਹ ਪਾਵਨ ਸ਼ਬਦ ਭੈਰੋ ਰਾਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਗਿਆਰਾਂ ਸੌ ਛੱਤੀ ਤੇ ਸੁਭਾਏਮਾਨ ਹੈ। ਹਾਂਜੀ। ਸ਼ਬਦ ਭੈਰੋ ਰਾਗ ਦੇ।
ਹਾਂਜੀ, ਜਿਸ ਤਰ੍ਹਾਂ ਕਿ ਤੁਹਾਨੂੰ ਭਾਈ ਸਾਹਿਬ ਨੇ ਦੱਸ ਹੀ ਦਿੱਤਾ ਕਿ ਰਾਗ ਭੈਰੋਂ ਦੇ ਜਿਹੜਾ ਹੈ ਅੰਤਰਗਤ ਇਹ ਸ਼ਬਦ ਦਰਜ ਹੈ। ਸੋ ਰਾਗ ਭੈਰੋਂ ਦੀ ਆਪਾਂ ਥੋੜ੍ਹੀ ਜਿਹੀ ਜਾਣ ਪਛਾਣ ਜ਼ਰੂਰ ਆਪਾਂ ਕਰਾਂਗੇ। ਅਸੀਂ ਗੁਰਬਾਣੀ ਦੇ ਅਨੁਸਾਰ ਰਾਗ ਭੈਰੋਂ ਅਤੇ ਸ਼ਾਸਤਰੀ ਸੰਗੀਤ ਦੇ ਵਿੱਚ ਅਸੀਂ ਇਹਨੂੰ ਰਾਗ ਭੈਰਵ ਬੋਲਦੇ ਹਾਂ, ਰਾਗ ਭੈਰਵ। ਠੀਕ ਹੈ ਜੀ। ਇਹਦੇ ਵਿੱਚ ਸਾਰੇ ਸੁਰ ਜਿਹੜੇ ਹੈਗੇ ਆ ਸੱਤ ਸੁਰ ਆ, ਯਾਨੀ ਕਿ ਸੰਪੂਰਨ ਸੰਪੂਰਨ ਜਾਤੀ ਦਾ ਰਾਗ ਆ। ਰੇ ਅਤੇ ਧਾ ਕੋਮਲ ਸੁਰ ਹਨ, ਬਾਕੀ ਸਾਰੇ ਸੁਰ ਸ਼ੁੱਧ ਹਨ। ਇਹ ਰਾਗ ਦਾ ਗਾਉਣ ਦਾ ਸਮਾਂ ਸਵੇਰ ਦਾ ਪਹਿਲਾ ਪਹਿਰ ਹੈ। ਠੀਕ ਹੈ ਜੀ। ਇਹਦੇ ਹੀ ਹੁਣ ਆਪਾਂ ਇਹਦਾ ਜਿਹੜਾ ਵਾਦੀ ਹੈਗਾ ਆ ਉਹ ਧਾ ਸੁਰ ਹੈ ਔਰ ਰੇ ਜਿਹੜਾ ਹੈ ਉਹ ਸੰਵਾਦੀ ਹੈ। ਠੀਕ ਹੈ ਜੀ। ਹੁਣ ਆਪਾਂ ਥੋੜ੍ਹੀ ਜਿਹੀ ਇਹਦੀ ਇਹਦੇ ਬਾਰੇ ਆਪਾਂ ਇਹਦੇ ਪਹਿਲਾਂ ਆਰੋਹ ਤੇ ਅਵਰੋਹ। ਆਰੋਹ ਦੇ ਵਿੱਚ ਪਹਿਲਾਂ ਆਰੋਹ ਸਾ ਰੇ ਗਾ ਮਾ ਪਾ, ਸਾ ਰੇ ਰੇ ਕੋਮਲ, ਗਾ ਮਾ ਪਾ, ਧਾ ਕੋਮਲ, ਨੀ ਸਾ। ਫਿਰ ਅਵਰੋਹ ਸਾ ਨੀ ਧਾ ਕੋਮਲ, ਪਾ ਮਾ ਗਾ ਰੇ ਕੋਮਲ ਸਾ। ਤੇ ਪਕੜ ਵੀ ਅਸੀਂ ਨਾਲ ਨਾਲ ਕਰਾਂਗੇ। ਪਹਿਲਾਂ ਅਸੀਂ ਆਰੋਹ ਅਵਰੋਹ ਕਰੀਏ ਜੀ। ਸਾ ਲਗਾਓ ਪਹਿਲਾਂ। ਸਾ। ਹੁਣ ਇਹਦੀ ਆਰੋਹ ਪਹਿਲਾਂ ਸ਼ੁਰੂ ਕਰੋ। ਸਾ। ਇਹ ਤਾਂ ਹੋ ਗਈ ਇਹਦੀ ਬਸ ਜੀ, ਇਹ ਤਾਂ ਹੋ ਗਈ ਇਹਦੀ ਆਰੋਹ। ਤੇ ਹੁਣ ਕੀ ਹੈ ਅਵਰੋਹ। ਅਵਰੋਹ ਕਰੋ ਜੀ। ਸਾ ਨੀ ਆਰੋ ਤੇ ਅਵਰੋ, ਇਹ ਹੋ ਗਈ। ਹੁਣ ਪਕੜ ਗਾ, ਚਲੋ ਪਕੜ ਕਰੋ ਜੀ। ਗਾ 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 ਮਾ ਰੇ। ਠੀਕ ਹੈ ਜੀ। ਇਹ ਆਪਾਂ ਥੋੜੀ ਮੋਟੀ ਮੋਟੀ ਜਿਹੜੀ ਰਾਗ ਦੀ ਜਾਣ ਪਛਾਣ ਕਰ ਲਈ ਹੈ। ਹੁਣ ਜਿਹੜਾ ਸਾਡਾ ਸ਼ਬਦ ਆ, ਉਹ ਸਾਡਾ ਸ਼ਬਦ ਹੈਗਾ ਤੀਨ ਤਾਲ ਦੇ ਵਿੱਚ। ਕਿਹੜੀ ਕਿਹੜੀ ਤਾਲ ਦੇ ਵਿੱਚ ਹੈ ਜੀ?
ਤੀਨ ਤਾਲ।
ਤੀਨ ਤਾਲ ਦੇ ਬਾਰੇ ਜਾਣ ਪਛਾਣ ਕਰਾਉਣ ਦੀ ਲੋੜ ਹੈ। ਮਾਤਰਾਵਾਂ ਸੋਲਾਂ, ਵਿਭਾਗ ਚਾਰ, ਇੱਕ ਪੰਜ ਤੇਰਾਂ ਤਾਲੀ ਨੌ ਖਾਲੀ।
ਅਤੇ ਨੌ ਖਾਲੀ।
ਠੀਕ ਹੈ ਜੀ। ਹੁਣ ਇਹ ਜਿਹੜਾ ਸਾਡਾ ਸ਼ਬਦ ਹੈ, ਉਹ ਅੱਠਵੀਂ ਨੌਵੀਂ ਮਾਤਰਾ ਤੋਂ ਉੱਠਦਾ ਹੈ। ਠੀਕ ਹੈ ਜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਰਾਖਾ ਏਕ ਹਮਾਰਾ ਸੁਆਮੀ। ਠੀਕ ਹੈ ਜੀ। ਹੁਣ ਚਲੋ ਆਪਾਂ ਜਿਹੜਾ ਸ਼ਬਦ ਗਾਇਨ ਅਸੀਂ ਕਰਨਾ ਔਰ ਧਿਆਨ ਨਾਲ ਕਰਨਾ ਸਾਰਿਆਂ ਨੇ, ਤੇ ਸ਼ੁਰੂ ਕਰੋ ਜੀ।
ਪਦਮ।
ਸੋ ਅੱਜ ਦਾ ਜਿਹੜਾ ਸ਼ਬਦ ਗਾਇਨ ਬੱਚਿਆਂ ਨੇ ਬਹੁਤ ਅੱਛਾ ਤਰੀਕੇ ਨਾਲ ਸਰਵਣ ਕੀਤਾ, ਸ਼ਬਦ ਗਾਇਨ ਕੀਤਾ ਅੱਜ ਦਾ ਬਹੁਤ ਵਧੀਆ। ਸੋ ਅੱਜ ਦੀ ਕਲਾਸ ਦੀ ਇੱਥੇ ਹੀ ਸਮਾਪਤੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।